ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ Mander bai YouTube channel 'ਤੇ। ਅਤੇ ਅੱਜ ਆਪਾਂ ਵੀਡੀਓ ਬਣਾਉਣੀ ਹੈ ਵੀ ਬਹੁਤ ਭਰਾ ਨਾ ਜਿਵੇਂ ਕਰੀ ਜਾਂਦੇ ਆ, ਮੈਗਨੀਜ਼ ਦੀਆਂ ਸਪਰੇਆਂ ਕਰੀ ਜਾਂਦੇ ਆ, ਤੱਤਾਂ ਦੀ ਸਪਰੇਅ ਕਰੀ ਜਾਂਦੇ ਆ, ਅਤੇ ਉਹਦੀ ਕਿੰਨੀ ਕੁ ਲੋੜ ਹੈ। ਅਤੇ ਆਪਾਂ ਤੁਹਾਨੂੰ ਆਹ ਕਣਕ ਵਿਖਾਉਂਦੇ ਹਾਂ ਅੱਜ। ਅਤੇ ਇਹ ਕਣਕ ਆਪਾਂ ਹੋ ਗਈ ਹੋਊਗੀ ਸੱਠ ਕੁ ਦਿਨਾਂ ਦੇ ਆਸੇ ਪਾਸੇ, ਅਤੇ ਇਹਦੀ ਆਪਾਂ ਵੀਡੀਓ ਬਣਾਉਂਦੇ ਹਾਂ ਅੱਜ। ਜਿਹੜਾ ਕੋਈ ਭਰਾ ਆਪਣੇ ਚੈਨਲ 'ਤੇ ਨਵਾਂ ਆਇਆ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਅਤੇ ਨਾਲੇ ਬੈਲ ਆਈਕਨ ਦਬਾ ਲਿਓ ਤਾਂ ਕਿ ਆਉਣ ਵਾਲੀ ਵੀਡੀਓ ਤੁਹਾਡੇ ਤੱਕ ਪਹੁੰਚਦੀ ਰਹੇ। ਹੁਣ ਜਿਹੜੀ ਆਹ ਕਣਕ ਆ, ਇਹ ਕਣਕ 'ਚ ਮੈਨੂੰ ਕਿਤੇ ਵੀ ਨਾ ਤੁਸੀਂ ਉਹ ਦੂਰ ਤੱਕ ਕੋਈ ਪੀਲਾ ਪੱਤਾ, ਮੈਂ ਤੁਹਾਨੂੰ ਤੁਰ ਫਿਰ ਕੇ ਵਿਖਾ ਦਿੰਦਾ, ਐ ਇਹਨੂੰ ਵਿਖਾ ਦਿੰਦਾ ਵੀ ਕਿਤੇ ਵੀ ਕੋਈ ਪੀਲਾ ਪੱਤਾ, ਕੋਈ ਵੀ ਕਿਤੋਂ ਵੀ ਕੋਈ ਪੀਲਾ ਪੱਤਾ ਨਹੀਂ ਗਾ। ਆਪਾਂ ਪਹਿਲਾਂ ਵੀ ਵੀਡੀਓ ਪਾਈ ਸੀ, ਉਹ ਕਣਕ ਦੂਜੇ ਪਾਸੇ ਸੀਗੀ, ਇਹ ਦੂਜੇ ਖੇਤ ਹੈ। ਹੈ ਉਹਦੇ 'ਚ ਵੀ ਕੋਈ ਘਾਟ ਨਹੀਂ ਅਤੇ ਨਾ ਹੀ ਇਹਦੇ 'ਚ ਕੋਈ ਘਾਟ ਹੈ। ਅਤੇ ਨਾਲੇ ਇਹਨੂੰ ਆਹ ਪੱਕਾ ਖਾਲ ਆ ਨਾਲ ਇੱਧਰ, ਇਹਦੇ 'ਚੋਂ ਨਾ ਪਾਣੀ ਨਿਕਲ ਕੇ ਇਹਦੇ 'ਤੇ ਕੁੱਡਾਂ ਖਾਡਾਂ ਹੈਗੀਆਂ, ਉਹ ਪਾਣੀ ਦੁਬਾਰੇ ਭਰ ਜਾਂਦੀ ਹੈ ਕਣਕ, ਜਿਵੇਂ ਆਪਾਂ ਕਹਿ ਦਿੰਦੇ ਹਾਂ। ਫਿਰ ਵੀ ਇਹ ਕਣਕ ਨਾ ਤੁਸੀਂ ਐਂ ਨੂੰ ਵੇਖ ਲਓ, ਕਿਤੇ ਵੀ ਇਹ 'ਤੇ ਇਹ ਜੇ ਤੇ ਨਾ ਆਪਾਂ ਗੱਲ ਕਰੀਏ ਵੀ ਸਪਰੇਆਂ, ਸਪਰੇਅ ਤੇ ਇੱਕ ਵੀ ਨਹੀਂ ਕੀਤੀ ਉਸ ਖੇਤ ਨੂੰ। ਮੇਨ ਜਿਹੜਾ ਵੀਡੀਓ ਬਣਾਉਣ ਦਾ ਮਕਸਦ ਆ ਉਹ ਹੈਗਾ ਵੀ ਜਿਹੜੀ ਮੈਗਨੀਜ਼ ਹੈ ਜਾਂ ਆਪਾਂ ਤੱਤਾਂ ਦੀ ਘਾਟ ਵਾਲੀ ਸਪਰੇਆਂ ਕਰੀ ਜਾਂਦੇ ਹਾਂ, ਜਿੱਥੇ ਤਾਂ ਹੈਗਾ ਰੇਤਲੇ ਵਾਹਣ, ਉੱਥੇ ਤਾਂ ਮੈਗਨੀਜ਼ ਦੀ ਘਾਟ ਵੀ ਹੁੰਦੀ ਹੈ, ਤੱਤਾਂ ਦੀ ਘਾਟ ਵੀ ਆ ਜਾਂਦੀ ਹੈ। ਪਰ ਜਿੱਥੇ ਹੈਗੇ ਨਾ ਵਧੀਆ ਵਾਹਣ ਹੈ, ਡਾਕਰ ਵਾਹਣ ਹੈ, ਠੀਕ ਹੈ, ਪਾਣੀ ਧਾਣੀ ਵਧੀਆ ਕਣਕ ਹੈ, ਉੱਥੇ ਏਡੀ ਕੋਈ ਲੋੜ ਨਹੀਂ ਹੁੰਦੀ ਤੱਤਾਂ ਵਾਲੀ। ਆਪਾਂ ਕਦੇ ਵੀ ਕੋਈ ਵੀ ਤੱਤਾਂ ਵਾਲੀ ਸਪਰੇਅ ਨਹੀਂ ਕੀਤੀ। ਅਤੇ ਇੱਕ ਸਾਲ ਆਪਾਂ ਨੂੰ ਮੈਗਨੀਜ਼ ਦੀ ਘਾਟ ਲੱਗੀ ਸੀ, ਉਹ ਲੱਛਣ ਵੇਖ ਕੇ ਉਹਦੇ ਫੇਰ ਸਪਰੇਅ ਕੀਤੀ ਸੀ। ਨਹੀਂ ਆਪਾਂ ਨਾ ਕਦੇ ਹੁਣ ਮੈਗਨੀਜ਼ ਦੀ ਸਪਰੇਅ ਕੀਤੀ ਹੈ। ਅਤੇ ਜਿਹੜੀ ਮੈਗਨੀਜ਼ ਦੀ ਸਪਰੇਅ ਹੈ ਉਹ ਜ਼ਿਆਦਾਤਰ ਰੇਤਲੇ ਵਾਹਣਾਂ 'ਚ ਲੋੜ ਪੈਂਦੀ ਹੈ, ਉੱਥੇ ਤਾਂ ਦੋ ਦੋ ਤਿੰਨ ਤਿੰਨ ਸਪਰੇਆਂ ਵੀ ਹੋ ਜਾਂਦੀਆਂ। ਐਂ ਨਹੀਂ ਹੁੰਦਾ ਵੀ ਇੱਕ ਸਪਰੇਅ ਨਾਲ ਡੰਗਾ ਲੈ ਜਾਂਦਾ, ਉਹਦੇ ਪਰ ਕਰਨੀਆਂ ਪੈਂਦੀਆਂ ਦੋ ਤਿੰਨ ਸਪਰੇਆਂ। ਹੁਣ ਆਹ ਕਣਕ ਹੈ, ਹੁਣ ਜੇ ਤਾਂ ਆਪਾਂ ਯਾਰ ਐਵੇਂ ਹੀ ਕੋਈ ਨਾ ਕੋਈ ਸਪਰੇਆਂ ਕਰੀ ਜਾਵਾਂਗੇ, ਕਣਕ ਨੇ ਤਾਂ ਨਹੀਂ ਕਹਿਣਾ ਨਾ ਕਰ, ਕਿਉਂਕਿ ਕਣਕ ਨੇ ਤਾਂ ਬੇਜ਼ਬਾਨ ਹੈ, ਇਹ ਤਾਂ ਇਹਨੇ ਨਾ ਕੁਛ ਕਹਿਣਾ ਵੀ ਕੋਈ ਸਪਰੇਅ ਕਰ ਜਾਂ ਨਾ ਕਰ ਜਾਂ ਮੈਨੂੰ ਤਕਲੀਫ ਹੈ। ਇਹ ਤਾਂ ਆਪਾਂ ਵੇਖਣਾ ਵੀ ਕਾਹਦੀ ਘਾਟ ਹੈ। ਅਤੇ ਬਾਕੀ ਕਿ ਕਈ ਕਈ ਭਰਾਵਾਂ ਤਾਂ ਐਂ ਹੁੰਦਾ ਯਾਰ ਅਸੀਂ ਤਾਂ ਬਈ ਇੱਕ ਤੱਤਾਂ ਵਾਲੀ ਸਪਰੇਅ ਕਰਦੇ ਹੁੰਦੇ ਹਾਂ, ਇੱਕ ਮੈਗਨੀਜ਼ ਦੀ ਕਰ ਦਈਦੀ ਹੈ ਅਤੇ ਡਾਈ ਘੋਲ ਕੇ ਅਤੇ ਯੂਰੀਆ ਉਹਦੀ ਕਰ ਦਿੰਦੇ ਹਾਂ। ਅਤੇ ਵੇਖੋ ਯਾਰ, ਆਪੋ ਆਪਣੇ ਤਜਰਬੇ ਆ, ਹੈ ਨਾ, ਆਪਾਂ ਤਾਂ ਕੀ ਕਹਿ ਸਕਦੇ ਹਾਂ। ਆਪਾਂ ਤਾਂ ਤੁਹਾਨੂੰ ਆਹ ਇੱਕ ਐਗਜਾਮਪਲ ਦੇਣੀ ਸੀ ਵੀ ਇਹਦੇ 'ਤੇ ਕੋਈ ਤੱਤਾਂ ਦੀ, ਕੋਈ ਮੈਗਨੀਜ਼ ਦੀ, ਕੋਈ ਇਹ 'ਤੇ ਡੀ ਏ ਪੀ ਯੂਰੀਆ ਘੋਲ ਕੇ ਨਹੀਂ ਛਿੜਕੀ। ਅਤੇ ਬਾਕੀ ਐਤਕੀ ਤਾਂ ਮੈਨੂੰ ਲੱਗਦਾ ਨਹੀਂ ਗਾ ਵੀ ਕਿਸੇ ਚੀਜ਼ ਦੀ ਘਾਟ ਹੋਊਗੀ, ਕਿਉਂਕਿ ਜਿਹੜਾ ਕੋਈ ਸੀਗਾ ਮਾੜਾ ਮੋਟਾ, ਪਹਿਲੀ ਗੱਲ ਤਾਂ ਵਾਹਣ ਖੁਸ਼ਕ ਸੀਗੇ, ਕੋਈ ਪੀਲੇਪਨ ਵਾਲੀ ਤਾਂ ਗੱਲ ਹੀ ਨਹੀਂ ਸੀ ਜਦੋਂ ਪਾਣੀ ਲਾਉਂਦੇ ਸੀ। ਨੰਬਰ ਦੋ 'ਤੇ ਅਤੇ ਜੇ ਹੁਣ ਬਾਹਲੀ ਲੋੜ ਸੀ ਤਾਂ ਮੀਂਹ ਪੈ ਗਿਆ, ਉਹਨੇ ਸਿਰਾ ਹੀ ਕਰਤਾ ਸਾਰਾ ਕੁਛ, ਸਾਰਾ ਕੁਛ ਉਹਦੇ ਵਿੱਚ ਹੀ ਆ ਗਏ, ਜਿੰਨੇ ਤੱਤ ਜਿੰਨੇ ਕੋਈ ਸੀਗਾ ਹੈਂ। ਅਤੇ ਇਸ ਕਰਕੇ ਵੀ ਕੋਈ ਸਪਰੇਆਂ ਦੀ ਲੋੜ ਨਹੀਂ। ਅਤੇ ਬਾਕੀ ਬਈ ਬਾਕੀ ਵੀ ਲਵੀ ਬਹੁਤ ਆ, ਫੋੜ ਬਹੁਤ ਕਰੀ ਜਾਂਦੀ ਆ। ਹੁਣ ਤਿੰਨ ਤਿੰਨ ਵਾਰੀ ਰੇਹਾਂ ਪੈ ਗਈਆਂ, ਪਾਣੀ ਭਲਾ ਇੱਕ ਹੀ ਲੱਗਿਆ, ਇੱਕ ਪਾਣੀ 'ਤੇ ਰੇਹਾਂ ਪੂਰੀਆਂ ਹੋ ਗਈਆਂ, ਤਿੰਨ ਤਿੰਨ ਵਾਰੀ ਰੇਹਾਂ ਪੈ ਗਈਆਂ। ਅਤੇ ਕਣਕਾਂ ਦੀ ਕੰਡੀਸ਼ਨ ਬਹੁਤ ਵਧੀਆ। ਅਤੇ ਜਿਹੜਾ ਝਾੜ ਦਾ, ਝਾੜ ਤਾਂ ਜਾਂ ਤਾਂ ਕਿਸਮਤ ਦਾ ਅਤੇ ਜਾਂ ਮੌਸਮ 'ਤੇ ਹੈ। ਉਹ ਚੀਜ਼ਾਂ ਤਾਂ ਹੁਣ ਜੇ ਆਪਾਂ ਆਖਾਂਗੇ ਵੀ ਆਪਾਂ ਖਿੱਚ ਕੇ ਵਧਾ ਲਾਂਗੇ ਝਾੜ, ਨਾ ਤਾਂ ਖਿੱਚ ਕੇ ਵਧਣਾ ਅਤੇ ਨਾ ਕੋਈ ਬਾਹਲੀ ਰੇਹ ਪਾਈ ਨਾਲ ਵਧਣਾ, ਨਾ ਬਾਹਲੀਆਂ ਸਪਰੇਆਂ ਨਾਲ ਵਧਣਾ। ਜਦੋਂ ਸਪਰੇਅ ਦੀ ਲੋੜ ਹੈ ਉਦੋਂ ਸਪਰੇਅ ਵੀ ਕਰਨੀ ਪੈਣੀ ਹੈ ਅਤੇ ਜਦੋਂ ਰੇਹ ਦੀ ਲੋੜ ਸੀ ਉਦੋਂ ਰੇਹਾਂ ਪਾਈਆਂ। ਆਹ ਕਣਕ ਤੁਹਾਡੇ ਸਾਹਮਣੇ ਹੈ। ਅਤੇ ਜਿਹੜੀ ਐਂ ਹੁਣ ਤੁਹਾਨੂੰ ਕੋਈ ਪੀਲਾ ਦੀਂਦਾ ਹੋਊ, ਮਾੜੀ ਮਾੜੀ ਪੀਲੀ ਦੀਂਦੀ ਹੋਊਗੀ ਖਾਲ ਦੇ ਨਾਲ, ਜਿੱਥੇ ਪਾਣੀ ਜ਼ਿਆਦਾ ਨਿਕਲਦਾ, ਉੱਥੇ ਆਪਾਂ ਕੋਈ ਉੱਥੇ ਵੀ ਕੋਈ ਸਪਰੇਅ ਨਹੀਂ ਕੀਤੀ, ਨਾ ਆਪਾਂ ਇੱਧਰ ਕੀਤੀ, ਨਾ ਉੱਥੇ ਕੀਤੀ ਹੈ। ਬਿਨਾਂ ਸਪਰੇਅ ਤੋਂ ਯੂਰੀਆ ਨਾਲ ਹੀ ਬਹੁਤ ਵਧੀਆ ਕਣਕ ਹੈ। ਅਤੇ ਕਣਕ ਵੀ ਵੇਖ ਲਓ ਤੁਸੀਂ ਕਿੱਡੀ ਕਿੱਡੀ ਹੈ, ਹੱਥ ਹੱਥ ਕਣਕ, ਹੱਥ ਹੱਥ ਤੋਂ ਘੱਟ ਆ ਥੋੜ੍ਹੀ ਜਿਹੀ। ਅਤੇ ਹਜੇ ਟਾਈਮ ਵੀ ਫਿਰ ਬਹੁਤ ਪਿਆ, ਦੋ ਕੁ ਮਹੀਨਿਆਂ ਦੇ ਆਸੇ ਪਾਸੇ ਹੋਏ ਇਹਨੂੰ ਬੀਜੀ ਨੂੰ, ਇਹ ਚਾਰ ਮਹੀਨੇ ਪਏ ਆ ਇਹਦੇ ਵੱਢਣ 'ਚ। ਅਤੇ ਬਾਕੀ ਬਾਹਲੇ ਕੱਦ ਨਾਲ ਕੋਈ ਮਸਲਾ ਨਹੀਂ, ਆਪਾਂ ਨੂੰ ਤਾਂ ਫੋਟ ਨਾਲ ਮਸਲਾ ਹੈ। ਜਿੰਨੀ ਫੋਟ ਹੋਊਗੀ ਉਨੀ ਜ਼ਿਆਦਾ ਛਿੱਟੇ ਲੱਗਣਗੇ ਅਤੇ ਉਨਾ ਵਧੀਆ ਝਾੜ ਹੋਊਗਾ। ਚਲੋ ਜੀ, ਇਹ ਸੀ ਆਪਣੀ ਅੱਜ ਦੀ ਵੀਡੀਓ ਅਤੇ ਆਪਾਂ ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ। ਜਿਹੜਾ ਕੋਈ ਭਰਾ ਆਪਣੇ ਚੈਨਲ 'ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ।